ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ, ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ, ਸਨੀ ਆਹਲੂਵਾਲੀਆ ਚੇਅਰਮੈਨ ਵਾਟਰ ਪੰਜਾਬ ਸਪਲਾਈ ਅਤੇ ਸੀਵਰੇਜ ਤੇ ਜਨਰਲ ਸਕੱਤਰ ਆਪ ਪੰਜਾਬ ਗੁਰਦੇਵ ਸਿੰਘ ਲਖਣਾ, ਚੇਅਰਮੈਨ ਪੰਜਾਬ ਰਾਜ ਗੋਦਾਮ ਨਿਗਮ, ਸਟੇਟ ਸੈਕਟਰੀ ਪੰਜਾਬ ਅਤੇ ਇੰਚਾਰਜ ਮਾਝਾ ਜ਼ੋਨ ਤੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਨੇ ਕਿਸ਼ਤੀ ਦੇ ਰਾਹੀਂ ਰਾਵੀ ਦੇ ਪਾਰਲੇ ਪਿੰਡਾਂ ਦੇ ਵਿੱਚ ਪਹੁੰਚੇ ਅਤੇ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਵੰਡੀ। ਉਹਨਾਂ ਨੇ ਕਿਹਾ ਕਿ ਹੜ੍ਹ ਆਉਣ ਤੋਂ ਪਹਿਲਾਂ ਜਿੱਥੇ ਲੋਕਾਂ ਨੂੰ ਚੌਕਸ ਕਰਦੇ ਹੋਏ ਨੀਵੇਂ ਇਲਾਕਿਆਂ ਦੇ ਵਿੱਚੋਂ ਬਾਹਰ ਕੱਢਿਆ ਗਿਆ ਸੀ, ਉੱਥੇ ਹੀ ਹੜ੍ਹ ਦੌਰਾਨ ਪ੍ਰਸ਼ਾਸਨ ਦੀਆਂ ਟੀਮਾਂ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹੜ੍ਹ ਦੇ ਪਾਣੀ ਦੇ ਵਿੱਚੋਂ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਕੇ ਲਿਆ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਖੁਦ ਗਰਾਊਂਡ ਜ਼ੀਰੋ ਤੇ ਜਾ ਕੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਜਾਇਜ਼ਾ ਲਿਆ ਗਿਆ ਅਤੇ ਉਹ ਸਾਰੀ ਸਥਿਤੀ ਦੇ ਉੱਤੇ ਨਜ਼ਰ ਰੱਖ ਰਹੇ ਨੇ।
ਬਿਲਕੁਲ ਜੀ, ਹਾਲਾਤ ਜਿਹੜੇ ਨੇ, ਪਾਣੀ ਜਿਹੜਾ ਉਹ ਤੁਸੀਂ ਵੀ ਦੇਖਿਆ ਹੋਊਗਾ, ਕਈ ਜਗ੍ਹਾ ਤੁਸੀਂ ਦੇ ਬੰਨ ਟੁੱਟੇ ਹੋਏ ਨੇ ਔਰ ਕਈ ਜ਼ਮੀਨਾਂ ਜਿਹੜੀਆਂ ਨੇ ਤਕਰੀਬਨ ਉਹ ਪਾਣੀ ਦੇ ਵਿੱਚ ਸਿਮਟ ਗਈਆਂ ਨੇ। ਸੋ ਰਲ ਮਿਲ ਕੇ ਜਿਉਂ-ਜਿਉਂ ਨੁਕਸਾਨ ਵੀ ਹੋਇਆ ਤੇ ਦਾਨ ਪੁੰਨ ਕਰਨ ਵਾਲਿਆਂ ਦਾ ਵੀ ਜਿਹੜੀ ਤਾਦਾਦ ਹੈ, ਸਰਕਾਰ ਨਾਲ ਖੜੀ ਹੈ ਚਟਾਨ ਬਣ ਕੇ। ਸੋ ਲੱਗੇ ਕਰ ਰਹੇ ਆ ਜਿਸ ਤਰ੍ਹਾਂ ਹੁਣ ਵੀ ਇੱਥੇ ਇਹ ਅਖੀਰਲੇ ਪਿੰਡ ਨੇ, ਇੱਥੇ ਹੁਣ ਰਾਸ਼ਨ ਜਿਹੜਾ ਉਹ ਵੰਡਿਆ ਜਾ ਰਿਹਾ ਹੈ, ਹਰ ਜਿਹੜੀ ਵੀ ਸਮੱਗਰੀ ਦੀ ਜ਼ਰੂਰਤ ਹੈ ਉਹ ਜਿਹੜੀ ਪ੍ਰੋਵਾਈਡ ਕਰਾਈ ਜਾ ਰਹੀ ਹੈ। ਸੋ ਆਸਤੇ ਆਸਤੇ ਜੋ ਜੋ ਪਰਮਾਤਮਾ ਆਪਣੀ ਅਪਾਰ ਕਿਰਪਾ ਕਰੂਗਾ, ਮੌਸਮ ਖੁੱਲੂਗਾ, ਤਿਉਂ ਤਿਉਂ ਫਿਰ ਆਪਾਂ ਜਿਹੜੇ ਹੋਰ ਵੀ ਇਸ ਤੋਂ ਬਾਅਦ, ਕਿਉਂਕਿ ਇਸ ਤੋਂ ਬਾਅਦ ਜਿਹੜੀ ਮੇਨ ਕੰਮ ਆ ਉਹ ਜ਼ਮੀਨਾਂ ਨੂੰ ਫਿਰ ਉਪਜਾਊ ਜਿਹੜਾ ਸ਼ੁਰੂਆਤ ਕਰਨ ਦੀ ਲੋੜ ਆ, ਕਿਉਂਕਿ ਰੇਤਾ ਆ ਚੁੱਕੀ ਹੈ, ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ, ਪਸ਼ੂ ਮਰ ਕੇ ਆ ਚੁੱਕੇ ਨੇ। ਸੋ ਇਹ ਇਸ ਤੋਂ ਬਾਅਦ ਅਸਲ ਕੰਮ ਤੇ ਇਸ ਤੋਂ ਬਾਅਦ ਚੱਲੂਗਾ ਜੀ।
ਐਮਐਲਏ ਸਾਹਿਬ, ਇਹ ਕਿੱਦਾਂ ਦੇ ਹਾਲਾਤ ਦੇਖੇ ਤੁਸੀਂ? ਗਰਾਊਂਡ ਜ਼ੀਰੋ ਰਿਪੋਰਟ ਤੇ ਤੁਸੀਂ ਪਹੁੰਚੇ ਹੋ, ਕਿੱਦਾਂ ਦੇ ਹਾਲਾਤ ਹੈ? ਹਾਲੇ ਉਹ ਵੀ ਪਿੰਡ ਹੋਣਗੇ ਜਿੱਥੇ ਤੱਕ ਉਹ ਲੋਕ ਕਹਿੰਦੇ ਨੇ ਕਿ ਆਪਾਂ ਘਰ ਛੱਡ ਕੇ ਨਹੀਂ ਜਾਣਾ। ਕਿੱਦਾਂ ਦੇ ਹਾਲਾਤ ਦੇਖੇ?
ਮੈਂ ਦੱਸਣਾ ਚਾਹੁੰਦਾ ਜੀ, ਇਹ ਹਾਲਾਤ ਤੁਹਾਡੇ ਸਾਹਮਣੇ ਦੇਖੋ, ਸੜਕਾਂ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ, ਠੀਕ ਹੈ, ਪਾਣੀ ਦਾ ਵਹਾਅ ਵੀ ਜਿਹੜਾ ਇੰਨੀ ਤੇਜ਼ ਦੇ ਵਿੱਚ ਸੀ। ਸੋ ਹਾਲਾਤ ਤੇ ਤਰਸਯੋਗ ਨੇ, ਪਰ ਇਹ ਆ ਵੀ ਆਪਾਂ ਇਹਨੂੰ ਰਲ ਮਿਲ ਕੇ ਸਾਰੇ ਪੰਜਾਬ ਆ, ਪੰਜਾਬੀਅਤ ਆ, ਰਲ ਮਿਲ ਕੇ ਇਹਨੂੰ ਜਿਹੜੀ।
ਦੇਖੋ ਜੀ, ਵਿਰੋਧੀਆਂ ਦਾ ਆਪਣਾ ਕੰਮ ਆ, ਸਿਰਫ ਉਹਨਾਂ ਨੇ ਰੀਲਾਂ 'ਚ ਰਹਿਣਾ ਤਾਂ ਫੋਟੋਆਂ ਖਿਚਵਾਉਣੀਆਂ ਨੇ, ਗਰਾਊਂਡ ਤੇ ਕੋਈ ਨਹੀਂ ਕੰਮ ਕਰਦਾ। ਆ ਦੇਖ ਲਓ, ਮੇਰੇ ਨਾਲ ਡਾਕਟਰ ਸੰਨੀ ਆਹਲੂਵਾਲੀਆ ਜੀ, ਐਮਐਲਏ ਸਾਹਿਬ ਲਖਣਾ ਜੀ, ਸਾਰੇ ਆਪਾਂ ਲੱਗੇ ਆ, ਗਰਾਊਂਡ ਜ਼ੀਰੋ ਤੋਂ ਲੱਗੇ। ਇੱਥੋਂ ਅਸੀਂ ਘਣੀਏ ਕੇ ਬੇੜ ਜਿਹੜਾ ਬਿਲਕੁਲ ਲਿੰਕ ਟੁੱਟ ਗਿਆ, ਸਾਰੇ ਹਿੰਦੁਸਤਾਨ ਨਾਲੋਂ ਪਿੰਡ ਦਾ ਲਿੰਕ ਟੁੱਟ ਗਿਆ। ਇੱਥੋਂ ਤਿੰਨ ਵੋਟਾਂ ਲੈ ਕੇ, ਰਸਤਾ ਲੈ ਕੇ ਆਪਾਂ ਉਸ ਪਿੰਡ ਤੱਕ ਗਏ ਆ ਜਿੱਥੇ ਉਹ ਲੋਕ ਸੀਗੇ ਇਕੱਠੇ ਹੋ ਕੇ, ਉੱਥੋਂ ਤੱਕ ਰਾਸ਼ਨ ਜਿਹੜਾ ਆਪਾਂ ਪਹੁੰਚਾ ਕੇ ਆਏ ਆ। ਤਾਂ ਬਾਕੀ ਹੈ ਕਿ ਹਾਲਾਤ ਜਿਹੜੀ ਆ ਡੇਰਾ ਬਾਬਾ ਨਾਨਕ ਦੀ, ਮੇਰੀ ਸਾਰੀ ਟੀਮ ਦੇਖ ਕੇ ਆਈ ਹੈ, ਇੰਨੇ ਮਾੜੇ ਹਾਲਾਤ ਆ ਇਹਨਾਂ ਲੋਕਾਂ ਦੇ ਵਿੱਚ, ਜੋ ਤੁਸੀਂ ਦੇਖ ਹੀ ਰਹੇ ਜੋ ਹਾਲਾਤ ਆ ਇੱਥੇ ਡੇਰਾ ਬਾਬਾ ਨਾਨਕ ਦੇ। ਇੰਨੀ ਕੁਦਰਤ ਨੇ ਕਰੋਪੀ ਆਈ ਆ, ਜਿਹੜਾ ਇੰਨਾ ਮਾੜਾ ਸਮਾਂ ਡੇਰਾ ਬਾਬਾ ਨਾਨਕ ਤੇ ਆ, ਸਾਨੂੰ ਸਮਝ ਨਹੀਂ ਕਿ ਗੁਰੂ ਨਾਨਕ ਸਾਹਿਬ ਦਾ ਨਗਰ ਵਸਾਇਆ ਹੋਇਆ ਸਾਰਾ ਏਰੀਆ, ਤਾਂ ਗੁਰੂ ਨਾਨਕ ਸਾਹਿਬ ਨੂੰ ਕੀ ਚੰਗਾ ਲੱਗਦਾ ਹੈ ਤਾਂ ਉਹ ਹੀ ਜਾਣ ਸਕਦੇ ਨੇ। ਪਰ ਮੈਨੂੰ ਜਿੱਥੋਂ ਤੱਕ ਉਮੀਦ ਆ ਕਿ ਸੀਐਮ ਸਾਹਿਬ ਜਿਹੜੇ ਸਾਡੇ ਭਗਵੰਤ ਮਾਨ ਜੀ, ਉਹਨਾਂ ਦੀ ਸਮੁੱਚੀ ਟੀਮ ਸਾਰੇ ਪੰਜਾਬ 'ਚ ਹੀ ਵੀ ਇੰਨੀ ਫਰਾਖਦਿਲੀ ਨਾਲ ਲੋਕਾਂ ਦੀ ਬਾਂਹ ਫੜ ਰਹੇ ਆ ਕਿ ਗੁਰਦਾਸਪੁਰ ਆਣ ਕੇ ਜਦੋਂ ਉਹਨਾਂ ਵਿਜ਼ਿਟ ਕੀਤੀ ਤਾਂ ਜਦੋਂ ਉਹਨਾਂ ਜ਼ਿਲ੍ਹੇ ਗੁਰਦਾਸਪੁਰ ਦੇ ਹਾਲਾਤ ਦੇਖੇ ਤਾਂ ਉਹਨਾਂ ਤੇ ਇੰਨਾ ਮਨ ਭਾਵੁਕ ਹੋਇਆ ਕਿ ਉਹ ਤਾਂ ਆਪਣਾ ਚੌਪਰ ਵੀ ਛੱਡ ਕੇ ਇੱਥੋਂ ਚਲੇ ਗਏ। ਕਹਿੰਦੇ ਕਿ ਇਹ ਚੌਪਰ ਲੋਕਾਂ ਦਾ ਵਾ ਤੇ ਲੋਕਾਂ 'ਚ ਹੀ ਰਹੂਗਾ। ਮੈਂ।